Barjinder Singh Parwana, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर, जो तूने पत्थर मारा। और गाड़ी किसका फोड़ा है तूने? मेरे भाई का। इधर राजपुरा में भी मिलने चाहिए तो, लेकिन अकेले आना। ये पचास बाप लोग को लेके मत आना, जैसे आज बाप लोग को लेके आया तू।
ਅੱਜ ਦੁਪਹਿਰ ਰਾਜਪੁਰਾ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋਇਆ ਜਦ ਦਮਦਮੀ ਟਕਸਾਲ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਵਿੱਕੀ ਸਿੰਘ ਥਾਮਸ ਦੇ ਇੱਕ ਮਾਮਲੇ ਨੂੰ ਲੈ ਕੇ ਫੋਨ ਦੇ ਵਿੱਚ ਆਪਸ ਦੇ ਵਿੱਚ ਦੋਵਾਂ ਦੀ ਬਹਿਸ ਹੁੰਦੀ ਹੈ। ਦੱਸ ਦਈਏ ਕਿ ਜਿੱਥੇ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਮਾਮਲੇ ਨੂੰ ਲੈ ਕੇ ਵਿੱਕੀ ਸਿੰਘ ਥਾਮਸ, ਜੋ ਕਿ ਅਕਸਰ ਵਿਵਾਦਤ ਬਿਆਨ ਦਿੰਦੇ ਨੇ, ਤੇ ਇੱਕ ਮਕਾਨ ਨੂੰ ਲੈ ਕੇ ਕੋਈ ਮਾਮਲਾ ਸੀ, ਲੇਕਿਨ ਜਦ ਉਹ ਪਟਿਆਲਾ ਦੇ ਵਿੱਚ ਸਨ ਤਾਂ ਵਿੱਕੀ ਥਾਮਸ ਨੇ ਉਹਨਾਂ ਨੂੰ ਫੋਨ ਕੀਤਾ ਹੈ ਕਿ ਉਹ ਰਾਜਪੁਰੇ ਦੇ ਵਿੱਚ ਮੌਜੂਦ ਹੈ ਤੇ ਮਾਮਲਾ ਉਸ ਵੇਲੇ ਤਣਾਅਪੂਰਨ ਬਣਿਆ ਹੈ। ਜਦੋਂ ਉਹਨਾਂ ਦਾ ਕਹਿਣਾ ਹੈ ਕਿ ਉਹ ਕਹਿ ਰਹੇ ਨੇ ਕਿ ਉਹ ਨੀਚੇ ਖੜੇ ਸਨ ਤੇ ਉੱਪਰੋਂ ਵਿੱਕੀ ਥਾਮਸ ਤੇ ਉਸਦੇ ਸਾਥੀਆਂ ਨੇ ਉਹਨਾਂ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਜਗ੍ਹਾ ਤੇ ਖੜੇ ਰਹਿ ਕੇ ਉੱਥੇ ਹਿੰਮਤ ਵਿਖਾਈ ਹੈ ਤੇ ਉਹ ਪਿੱਛੇ ਤੋਂ ਕਿਵੇਂ ਫਰਾਰ ਹੋ ਗਿਆ ਇਹ ਵੀ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤਾਂ ਦੱਸ ਦਈਏ ਕਿ ਮਾਹੌਲ ਨੂੰ ਵੇਖਦੇ ਹੋਇਆਂ ਪੁਲਿਸ ਬਲ ਵੀ ਹੁਣ ਤਾਇਨਾਤ ਕਰ ਦਿੱਤੀ ਗਈ ਹੈ। ਵਿੱਕੀ ਥਾਮਸ ਤੇ ਉਹਨਾਂ ਦੇ ਸਾਥੀਆਂ ਤੇ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਬਲਜਿੰਦਰ ਸਿੰਘ ਪਰਵਾਨਾ ਗਰੁੱਪ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸ ਤੋਂ ਬਾਅਦ ਵਿੱਕੀ ਥਾਮਸ ਤੇ ਉਹਨਾਂ ਦੇ ਸਾਥੀ ਫਰਾਰ ਹੋ ਗਏ ਨੇ।
ਉੱਨੀ ਤਰੀਕ ਲੰਘ ਗਈ। ਹਾਂਜੀ, ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ, ਕੱਲਾ ਕੱਲਾ ਪ੍ਰੂਫ, ਜਦੋਂ ਕਿਸੇ ਨੂੰ ਲੋੜ ਪਏਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ, ਰਿਕਾਰਡਿੰਗਾਂ ਸੁਣਾ ਸਕਦਾ। ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ, ਚਾਬੀ ਦਿਓ, ਇਹਨਾਂ ਨੇ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਏ, ਚੱਕਿਆ ਨਹੀਂ। ਅੱਜ ਮੈਂ ਫੋਨ ਲਾਇਆ ਇਹਨੂੰ, ਮੈਂ ਕਿਹਾ ਵੀ ਤੂੰ ਅ, ਸਾਡੇ ਨਾਲ ਬੇਜ਼ੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ, ਵੀ ਤੂੰ ਇੱਥੇ ਘੁੰਮਦਾ ਫਿਰਦਾ ਹੈ। ਚਲੋ ਵੀਹ ਸੈਕਿੰਡ ਦੀ ਗੱਲ ਆ, ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ, ਮੈਂ ਕੋਈ ਇਹਨੂੰ ਸ਼ਬਦ ਮਾੜਾ ਬੋਲਿਆ ਹੋਵੇ, ਮੈਂ ਵੀ ਕੋਈ ਨਹੀਂ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਕਹਿੰਦਾ ਵੀ माँ का दूध पिया है तो आ, मैं यहीं खड़ा हूँ, ਤੂੰ ਆ ਇਧਰ ਆ, ਇਹ ਕਰ, ਮੈਂ ਮੈਂ ਫਲਾਣਾ ਕਰ ਲੂੰਗਾ, ਤੂੰ ਇਧਰ ਆ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ ਵੀ ਇਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ। ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਅਹ, ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ। ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ।
ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ। ਬਣਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਜੇ ਲਲਕਾਰਿਆ ਸੀ ਫਿਰ ਤਾਂ ਖੜਦਾ, ਜੇ ਐਡਾ ਹੀ ਸੂਰਮਾ ਸੀ ਖੜਦਾ ਫਿਰ। ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ, ਨਾਲ ਇਹਦੇ ਇੱਕ ਹੋਰ ਸਿੰਘ ਸੀਗਾ।
ਇਹ ਕੋਈ VIKY THOMAS ਹੈਗਾ ਜੀ, ਕੋਈ ਬਾਹਰੋਂ ਆਇਆ ਸੀਗਾ ਇਹ। ਇਹਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ, ਉਹਨਾਂ ਨਾਲ ਫੋਨ ਤੇ ਕੋਈ ਬਹਿਸਬਾਜ਼ੀ ਹੋਈ ਆ। ਉਹ ਬਹਿਸਬਾਜ਼ੀ ਨੂੰ ਲੈ ਕੇ ਇਹਨਾਂ ਨੇ ਕੋਈ ਟਾਈਮ ਟੂਮ ਲੈ ਕੇ ਆਪਸ ਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ, ਪਰ ਅਸੀਂ ਬਿਲਕੁਲ ਸ਼ਾਂਤ ਕਰਤਾ, ਦੋਨੇ ਧਿਰਾਂ ਨੂੰ ਸਮਝਾਤਾ। ਇੱਥੇ ਹੁਣ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ।
ਮਤਲਬ ਹਰ ਵਾਰ VIKY THOMAS ਵੱਲੋਂ ਜਿਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਕੋਈ ਕਾਰਵਾਈ ਵੀ ਹੋਏਗੀ?
ਦੇਖਾਂ ਕਰਾਂਗੇ ਜੀ, ਅਸੀਂ ਦੋਨਾਂ ਦੀ ਅਹ, ਬਿਆਨ ਲਵਾਂਗੇ, ਦੋਨਾਂ ਦੀ ਰਾਏ ਲਵਾਂਗੇ, ਜੋ ਵੀ ਹੋਊਗਾ ਉਹਦੇ ਉੱਤੇ ਕਾਰਵਾਈ ਕਰਾਂਗੇ।
Barjinder Singh Parwana, ये था मेरा साधन रे। इधर तूने जो पत्थर मारा ना, वो पत्थर मारने वाला वीडियो भी रखा है इधर, जो तूने पत्थर मारा। और गाड़ी किसका फोड़ा है तूने? मेरे भाई का। इधर राजपुरा में भी मिलने चाहिए तो, लेकिन अकेले आना, ये पचास बाप लोग को लेके मत आना जैसे आज बाप लोग को लेके आया तू।
ਅੱਜ ਦੁਪਹਿਰ ਰਾਜਪੁਰਾ ਦੇ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋਇਆ ਜਦ ਦਮਦਮੀ ਟਕਸਾਲ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਤੇ ਸੋਸ਼ਲ ਮੀਡੀਆ ਤੇ ਮਸ਼ਹੂਰ ਵਿੱਕੀ ਸਿੰਘ ਥਾਮਸ ਦੇ ਇੱਕ ਮਾਮਲੇ ਨੂੰ ਲੈ ਕੇ ਫੋਨ ਦੇ ਵਿੱਚ ਆਪਸ ਦੇ ਵਿੱਚ ਦੋਵਾਂ ਦੀ ਬਹਿਸ ਹੁੰਦੀ ਹੈ। ਦੱਸ ਦਈਏ ਕਿ ਜਿੱਥੇ ਦਮਦਮੀ ਟਕਸਾਲ ਜੱਥਾ ਰਾਜਪੁਰਾ ਦੇ ਮੁਖੀ ਭਾਈ ਬਲਵੰਦਰ ਸਿੰਘ ਪਰਵਾਨਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇੱਕ ਮਾਮਲੇ ਨੂੰ ਲੈ ਕੇ ਵਿੱਕੀ ਸਿੰਘ ਥਾਮਸ, ਜੋ ਕਿ ਅਕਸਰ ਵਿਵਾਦਤ ਬਿਆਨ ਦਿੰਦੇ ਨੇ, ਤੇ ਇੱਕ ਮਕਾਨ ਨੂੰ ਲੈ ਕੇ ਕੋਈ ਮਾਮਲਾ ਸੀ, ਲੇਕਿਨ ਜਦ ਉਹ ਪਟਿਆਲਾ ਦੇ ਵਿੱਚ ਸਨ ਤਾਂ VIKY THOMAS ਨੇ ਉਹਨਾਂ ਨੂੰ ਫੋਨ ਕੀਤਾ ਹੈ ਕਿ ਉਹ ਰਾਜਪੁਰੇ ਦੇ ਵਿੱਚ ਮੌਜੂਦ ਹੈ ਤੇ ਮਾਮਲਾ ਉਸ ਵੇਲੇ ਤਣਾਅਪੂਰਨ ਬਣਿਆ ਹੈ। ਜਦੋਂ ਉਹਨਾਂ ਦਾ ਕਹਿਣਾ ਹੈ ਕਿ ਉਹ ਕਹਿ ਰਹੇ ਨੇ ਕਿ ਉਹ ਨੀਚੇ ਖੜੇ ਸਨ ਤੇ ਉੱਪਰੋਂ VIKY THOMAS ਤੇ ਉਸਦੇ ਸਾਥੀਆਂ ਨੇ ਉਹਨਾਂ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਜਗ੍ਹਾ ਤੇ ਖੜੇ ਰਹਿ ਕੇ ਉੱਥੇ ਹਿੰਮਤ ਵਿਖਾਈ ਹੈ ਤੇ ਉਹ ਪਿੱਛੇ ਤੋਂ ਕਿਵੇਂ ਫਰਾਰ ਹੋ ਗਿਆ ਇਹ ਵੀ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤਾਂ ਦੱਸ ਦਈਏ ਕਿ ਮਾਹੌਲ ਨੂੰ ਵੇਖਦੇ ਹੋਇਆਂ ਪੁਲਿਸ ਬਲ ਵੀ ਹੁਣ ਤਾਇਨਾਤ ਕਰ ਦਿੱਤੀ ਗਈ ਹੈ। VIKY THOMAS ਤੇ ਉਹਨਾਂ ਦੇ ਸਾਥੀਆਂ ਤੇ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਬਲਜਿੰਦਰ ਸਿੰਘ ਪਰਵਾਨਾ ਗਰੁੱਪ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਤੇ ਇਸ ਤੋਂ ਬਾਅਦ VIKY THOMAS ਤੇ ਉਹਨਾਂ ਦੇ ਸਾਥੀ ਫਰਾਰ ਹੋ ਗਏ ਨੇ।
ਉੱਨੀ ਤਰੀਕ ਲੰਘ ਗਈ। ਹਾਂਜੀ, ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ, ਕੱਲਾ ਕੱਲਾ ਪ੍ਰੂਫ, ਜਦੋਂ ਕਿਸੇ ਨੂੰ ਲੋੜ ਪਏਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ, ਰਿਕਾਰਡਿੰਗਾਂ ਸੁਣਾ ਸਕਦਾ, ਜਿੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ, ਚਾਬੀ ਦਿਓ। ਇਹਨਾਂ ਨੇ ਚਾਬੀ ਨਹੀਂ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ। ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਏ, ਚੱਕਿਆ ਨਹੀਂ। ਅੱਜ ਮੈਂ ਫੋਨ ਲਾਇਆ ਇਹਨੂੰ, ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜ਼ੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ, ਵੀ ਤੂੰ ਇੱਥੇ ਘੁੰਮਦਾ ਫਿਰਦਾ। ਚਲੋ ਵੀਹ ਸੈਕਿੰਡ ਦੀ ਗੱਲ ਆ, ਉਹ ਵੀ ਸੁਣ ਲਿਓ, ਵੀ ਇਹਨੂੰ ਕੋਈ ਗਾਲ ਕੱਢੀ ਹੋਵੇ, ਮੈਂ ਕੋਈ ਇਹਨੂੰ ਸ਼ਬਦ ਮਾੜਾ ਬੋਲਿਆ ਹੋਵੇ, ਮੈਂ ਵੀ ਕੋਈ ਨਹੀਂ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਕਹਿੰਦਾ ਵੀ ਮਾਂ ਕਾ दूध पिया है तो आ, मैं यहीं खड़ा हूँ, ਤੂੰ ਆ, ਇਧਰ ਆ, ਇਹ ਕਰ, ਮੈਂ ਮੈਂ ਫਲਾਣਾ ਕਰ ਦੂੰਗਾ, ਤੂੰ ਇਧਰ ਆ, ਜਿਵੇਂ ਬੋਲਦਾ। ਤੇ ਮੈਂ ਪਟਿਆਲੇ ਸੀਗਾ, ਮੈਂ ਕਿਹਾ ਕੋਈ ਨਹੀਂ, ਵੀ ਇਹ ਤੁਹਾਨੂੰ ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਦੁੱਧ ਕਿਹਨੇ ਪੀਤਾ। ਚਲੋ ਜਿੱਥੇ ਇਹਨੇ ਖੂਨਦਾਨ ਕੈਂਪ ਉੱਥੋਂ ਭੱਜਿਆ ਏ, ਤੋਂ ਭੱਜ ਕੇ ਇੱਥੇ ਆ ਗਿਆ। ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ, ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ। ਕਹਿੰਦਾ ਮੈਂ ਯਾ ਇੱਥੇ। ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ, ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਇੱਥੇ ਆ ਜਾ ਤੂੰ। ਉਹਨੇ ਵੀ ਇਹ ਕਿਹਾ ਵੀ ਸਾਡੇ ਘਰ ਤੂੰ ਆ ਜਾ। ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ। ਅਸੀਂ ਫਿਰ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ। ਤੇ ਜਦੋਂ ਇੱਥੇ ਆਏ, ਅਸੀਂ ਘਰ ਨਹੀਂ ਵੜੇ, ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ਆ, ਕਲੋਨੀ ਹੈ, ਵੀ ਇੱਥੇ ਬੱਚੇ ਸੀਗੇ, ਬਜ਼ੁਰਗ ਸੀਗੇ, ਚਲੋ ਐਵੇਂ ਨੁਕਸਾਨ ਹੋ ਜਾਂਦਾ। ਇਹ ਉੱਪਰ ਖੜਿਆ, ਉੱਪਰ ਇੱਟਾਂ ਉੱਟਾਂ ਚਲਾਈਆਂ ਨੇ, ਜਿਹੜਾ ਗੱਡੀ ਛੱਡ ਕੇ ਤੇ ਇੱਥੋਂ ਭੱਜ ਗਿਆ। ਕੰਧਾਂ ਟੱਪ ਕੇ ਪਿੱਛੋਂ ਸਾਨੂੰ ਵੀ ਪਤਾ ਲੱਗਾ ਸੀ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ, ਤੇ ਕੰਧਾਂ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ, ਇਹ ਉਦਾਂ ਉੱਥੋਂ ਭੱਜ ਗਿਆ। ਗੱਡੀ ਇੱਥੇ ਖੜੀ ਹੋਈ ਆ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ, ਰਿਕਾਰਡਿੰਗਾਂ ਪ੍ਰਸ਼ਾਸਨ ਨੂੰ ਦੇਵਾਂਗੇ। ਬਣਦੀ ਕਾਰਵਾਈ ਜਿਹੜੀ ਆ, ਵੀ ਮਾਹੌਲ ਇਹਨੇ ਸਾਨੂੰ ਲਲਕਾਰਿਆ, ਜੇ ਲਲਕਾਰਿਆ ਸੀ ਫਿਰ ਤਾਂ ਖੜਦਾ, ਜੇ ਐਡਾ ਹੀ ਸੂਰਮਾ ਸੀ ਖੜਦਾ ਫਿਰ। ਅਸੀਂ ਤਾਂ ਇੱਥੇ ਆਏ ਹਾਂ, ਤੁਹਾਡੇ ਸਾਹਮਣੇ ਖੜੇ ਆ, ਸਾਡੇ ਸਾਰੇ ਹੁਣ ਤੱਕ ਖੜੇ ਆ। ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ, ਨਾਲ ਇਹਦੇ ਇੱਕ ਹੋਰ ਸਿੰਘ ਸੀਗਾ।
ਇਹ ਕੋਈ VIKY THOMAS ਹੈਗਾ ਜੀ, ਕੋਈ ਬਾਹਰੋਂ ਆਇਆ ਸੀਗਾ ਇਹ। ਇਹਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ, ਉਹਨਾਂ ਨਾਲ ਫੋਨ ਤੇ ਕੋਈ ਬਹਿਸਬਾਜ਼ੀ ਹੋਈ ਆ। ਉਹ ਬਹਿਸਬਾਜ਼ੀ ਨੂੰ ਲੈ ਕੇ ਇਹਨਾਂ ਨੇ ਕੋਈ ਟਾਈਮ ਟੂਮ ਲੈ ਕੇ ਆਪਸ ਦੇ ਵਿੱਚ ਇੱਥੇ ਲੜਨ ਦੇ ਲਈ ਆਏ ਸੀਗੇ, ਪਰ ਅਸੀਂ ਬਿਲਕੁਲ ਸ਼ਾਂਤ ਕਰਤਾ, ਦੋਨੇ ਧਿਰਾਂ ਨੂੰ ਸਮਝਾਤਾ। ਇੱਥੇ ਹੁਣ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ।
ਮਤਲਬ ਹਰ ਵਾਰ VIKY THOMAS ਵੱਲੋਂ ਜਿਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਕੋਈ ਕਾਰਵਾਈ ਵੀ ਹੋਏਗੀ?
ਦੇਖਾਂ।